Abohar ਤੋਂ ਗੰਗਾਨਗਰ ਰੋਡ ਪਿੰਡ ਗਿੱਦੜਾਂਵਾਲੀ ਦੇ ਜਾਖੜ ਫਾਰਮ ਨੇੜੇ ਇੱਕ ਜ਼ਬਰਦਸਤ ਹਾਦਸਾ ਵਾਪਰਿਆ। ਇਹ ਹਾਦਸਾ ਇੱਕ ਝੋਨੇ ਦੀ ਪਰਾਲੀ ਲੱਦੀ ਹੋਈ ਟਰੈਕਟਰ ਟਰਾਲੀ ਅਤੇ bike ਵਿਚਕਾਰ ਟੱਕਰ ਹੋਈ ਹੈ। ਟੱਕਰ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 2 ਦੀ ਮੌਤ ਹੋ ਗਈ। ਦੱਸਿਆ ਜਾ ਰਿਹਾ ਹੈ ਕਿ 108 ਐਂਬੂਲੈਂਸ ਨੂੰ ਫੋਨ ਕੀਤਾ ਗਿਆ, ਪਰ ਉਹ ਕਰੀਬ 55 ਮਿੰਟ ਲੇਟ ਪੁੱਜੀ ਹੈ।
ਇਹ ਹੋਇਆ ਸਰ ਜੰਡ ਵਾਲੇ ਤੋਂ ਗਿੱਦੜਾਂ ਵਾਲੀ ਔਨ ਰੋਡ। ਹਾਂਜੀ, ਬਹੁਤ ਮੇਜਰ ਐਕਸੀਡੈਂਟ ਸੀਗਾ ਜੀ। ਹਾਂ, ਦੋ ਪੇਸ਼ੈਂਟ ਸੀ, ਦੋਨੋਂ ਡੈੱਡ।
ਠੀਕ ਹੈ, ਕੀ ਕਾਰਨ ਕੀ ਰਿਹਾ?
ਕਾਰਨ ਰਿਹਾ ਜੀ, ਇਹ ਜਿਹੜੀ ਆਪਣੇ ਆ ਕੀ ਕਹਿੰਦੇ ਆ, ਜਿਹੜੇ ਪਰਾਲੀ ਦਾ ਚੱਲ ਰਿਹਾ ਅੱਜ ਕੱਲ੍ਹ ਸਿਸਟਮ, ਉਹਨਾਂ ਦੇ ਸੀਗੇ ਗੱਟੇ ਜਿਹੇ ਜਿਹੜੇ ਬਣੇ ਹੋਏ ਆ, ਟਰਾਲਾ ਸੀਗਾ ਵਾਹਵਾ ਵੱਡਾ ਤੇ ਉਹਦੇ ਅੰਦਰ ਜਿਵੇਂ ਮੋਟਰਸਾਈਕਲ ਲੱਗਿਆ ਤੇ ਕਹਿੰਦੇ ਆ ਵੀ ਆਈ ਆ ਉੱਥੇ ਸੁਣਨ ਤੇ ਗੱਲ ਵੀ ਉੱਥੇ ਜਿਹੜਾ ਟਰਾਲੀ ਸੀ ਉਹਦੇ ਹੈ ਨਹੀਂ, ਲਾਈਟਾਂ ਵੀ ਹੈ ਨਹੀਂ ਸੀ ਟਰੈਕਟਰ ਦੇ, ਤੇ ਇਹਦੇ ਕਰਕੇ ਬਹੁਤ ਜ਼ਿਆਦਾ ਮੇਜਰ ਐਕਸੀਡੈਂਟ ਸੀ ਬਈ, ਬਹੁਤ ਜ਼ਿਆਦਾ, ਬਹੁਤ ਬੁਰਾ ਹਾਲ ਹੋਇਆ ਹੈ। ਤੇ ਪੇਸ਼ੈਂਟ ਦੋ ਸੀਗੇ ਵੀਰ ਜੀ, ਦੋਨੋਂ ਜਵਾਨ ਤੇ ਦੋਨੋਂ ਵੀ ਡੈੱਡ।
ਦੋਵਾਂ ਹੀ ਡੈੱਡ।
ਹਾਂਜੀ।
ਇਹ ਕਿੱਥੋਂ ਹੀ ਰਹਿਣ ਵਾਲੇ, ਕੋਈ ਪਤਾ ਲੱਗਿਆ?
ਇਹ ਇੱਕ ਪੇਸ਼ੈਂਟ ਦਾ ਪਤਾ ਲੱਗਿਆ ਵੀ ਪਿੰਡ ਜੰਡ ਵਾਲੇ ਦਾ ਸੀਗਾ ਉੱਥੇ, ਕਿਉਂਕਿ ਮੌਕੇ ਤੇ ਜੰਡ ਵਾਲੇ ਪਿੰਡ ਦੇ ਸਰਪੰਚ ਸਾਹਿਬ ਪਹੁੰਚ ਗਏ ਸੀ ਉੱਥੇ, ਉਹਨਾਂ ਨੇ ਦੱਸਿਆ, ਆਈਡੀ ਕੀਤੀ ਉਹਨਾਂ ਨੇ ਵੀ, ਤੇ ਦੂਜੇ ਪੇਸ਼ੈਂਟ ਦਾ ਨਹੀਂ ਪਤਾ ਲੱਗਿਆ, ਅਨਨੋਨ ਹੈ।
ਇੱਕ ਤਾਂ ਸਰ ਸਾਡੇ ਪਿੰਡ ਦਾ ਜੰਡਵਾਲਾ ਹਨੂੰਮੰਤਾ ਦਾ ਐਕਸੀਡੈਂਟ ਹੋਇਆ ਜੀ, ਗਿੱਦੜਾਂ ਤੋਂ ਲੈ ਕੇ ਜੰਡਵਾਲਾ ਰੋਡ ਦੇ ਉੱਤੇ ਜਾਖੜਾਂ ਦੇ ਫਾਰਮ ਦੇ ਨਾਲ ਹੀ ਹੋਇਆ।
ਕੀ ਕਾਰਨ ਕੀ ਰਿਹਾ?
ਕਾਰਨ ਜੀ ਕਿ ਉੱਥੇ ਪਰਾਲੀ ਦੀ ਟਰਾਲੀ ਖੜੀ ਸੀ, ਉਹ ਸਾਹਮਣੇ ਸਾਹਮਣੇ ਕੋਈ ਲਾਈਟਾਂ ਵੱਜੀਆਂ ਜਾਂ ਕੋਈ ਕੀ ਸਿਸਟਮ ਆਏ ਪਤਾ ਨਹੀਂ ਸਰ। ਠੀਕ ਹੈ, ਜਦੋਂ ਮੈਂ ਮੌਕੇ ਤੇ ਗਿਆ ਤਾਂ 108 ਐਂਬੂਲੈਂਸ ਖੜੀ ਸੀ ਉੱਥੇ, ਤੇ ਮੈਂ ਦੋਨੋਂ ਲੈ ਕੇ ਇਹਨਾਂ ਨੂੰ, ਬੋਡੀਆਂ ਨੂੰ ਲੈ ਕੇ, ਜਮਾ ਲਓ ਦੋਨੋਂ ਲੈ ਕੇ ਇੱਥੇ ਆ ਗਿਆ ਐਮਰਜੈਂਸੀ 'ਚ। ਹੁਣ ਇੱਥੇ ਆ ਕੇ ਪਤਾ ਲੱਗਿਆ ਵੀ ਦੋਨਾਂ ਦੇ ਜਾਨ
ਤੇ ਦੂਸਰੇ ਬੰਦੇ ਦਾ ਕੋਈ ਨਾਮ ਵਗੈਰਾ?
ਉਹਦਾ ਨਾਮ ਸਰ ਵੈਸੇ ਪਤਾ ਲੱਗ ਰਿਹਾ ਵੀ ਢਿੰਗਾਲੀ ਤੋਂ ਹੈ ਜੀ, ਕਨਫਰਮ ਹੈ ਨਹੀਂ ਸਰ, ਐਵੇਂ ਕੋਈ ਗਲਤ ਇਨਫੋਰਮੇਸ਼ਨ ਜਾਵੇ ਕਿਸੇ ਨੂੰ। ਇਹ ਮੋਟਰਸਾਈਕਲ ਤੇ ਸੀ।
ਠੀਕ ਹੈ, ਇਹ ਵੱਜੇ ਹੈ ਜਾਂ ਮਤਲਬ ਕਿਸੇ ਨੇ ਫੇਟ ਮਾਰੀ ਹੈ?
ਫੇਂਟ ਮਾਰੀ ਹੈ, ਵੱਜੇ ਪਤਾ ਨਹੀਂ ਸਰ। ਮੈਂ ਤਾਂ ਬਾਅਦ ਚ ਜਦੋਂ ਐਂਬੂਲੈਂਸ ਖੜੀ ਸੀ, ਮੈਨੂੰ ਐਮਰਜੈਂਸੀ ਕਾਲ ਆਈ ਕਿਸੇ ਪਿੰਡ ਦੇ ਵੀ ਆਪਣੇ ਪਿੰਡ ਦੇ ਕੋਈ ਐਕਸੀਡੈਂਟ ਹੋਇਆ ਹੈ। ਮੈਂ ਉਦੋਂ ਆਇਆ ਸੀ ਉੱਥੇ, 108 ਵਾਲੀ ਐਂਬੂਲੈਂਸ ਖੜੀ ਸੀ ਤੇ ਮੈਂ ਲੈ ਕੇ ਇਹਨਾਂ ਨੂੰ ਇੱਥੇ ਆ ਗਿਆ, ਹਸਪੀਟਲ ਲੈ ਕੇ ਆ ਗਿਆ।
ਐਂਬੂਲੈਂਸ ਲੈ ਕੇ?
ਹਾਂਜੀ ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।